ਤੁਸੀਂ ਦੇਖ ਰਹੇ ਹੋ PUNJABI VIRSA TV।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਬਰ ਸੁਣ ਕੇ ਜੋ ਵੀ ਇੱਕ ਇਨਸਾਨੀ ਹਿਰਦਾ ਰੱਖਦਾ ਕੋਈ ਇਨਸਾਨ, ਉਹਦਾ ਦਿਲ ਬੜਾ ਦੁਖੀ ਹੋਇਆ ਕਿ ਸਾਡੇ ਜਿਹੜਾ ਸਿਸਟਮ ਆ ਉਹ ਕਿੱਦਾਂ ਕੰਮ ਕਰ ਰਿਹਾ, ਕਿੱਦਾਂ ਜ਼ੁਲਮ ਕਰ ਰਿਹਾ ਇੱਕ ਆਮ ਸ਼ਹਿਰੀ ਨਾਲ ਜਿਹਦਾ ਕੋਈ ਕਸੂਰ ਨਹੀਂ। ਬੇਕਸੂਰ ਲੋਕਾਂ ਨੂੰ ਚੁੱਕ ਕੇ ਉਹਨਾਂ ਨੂੰ ਇਹੋ ਜਿਹਾ ਤਸ਼ੱਦਦ ਕਰਕੇ ਮਾਰ ਦੇਣਾ, ਮੇਰਾ ਖਿਆਲ ਹੈ ਕਿ ਸਭਿਅ ਇੱਕ ਸਮਾਜ 'ਚ ਉਹਦੀ ਕੋਈ ਥਾਂ ਨਹੀਂ ਹੈ, ਉਹ ਕਾਨੂੰਨ 'ਚ ਕੋਈ ਉਹਦੀ ਥਾਂ ਨਹੀਂ। ਪਰ ਇਹੋ ਜਿਹੇ ਹਾਲਾਤ ਮੇਰਾ ਖਿਆਲ ਹੈ ਕਿ ਸਾਡੀ ਕੌਮ ਦੀ ਬਦਕਿਸਮਤੀ ਲਾ ਲਓ ਜਾਂ ਸਾਡੇ ਪੰਜਾਬ ਦੇ ਲੋਕਾਂ ਦੀ, ਕਿ ਸਾਡੇ ਰੋਜ਼ ਇਹੋ ਜਿਹੀਆਂ ਘਟਨਾ ਵਾਪਰਦੀਆਂ। ਇਹ ਇੱਕ ਹੋਣਹਾਰ ਨੌਜਵਾਨ ਨੂੰ ਜਿਹੜਾ ਆਪਣਾ ਵਧੀਆ ਕਾਰੋਬਾਰ ਕਰਕੇ ਨੌਜਵਾਨਾਂ ਨੂੰ ਚੰਗਾ ਸਿੱਖਿਆ ਦੇ ਕੇ ਉਹਨਾਂ ਨੂੰ ਰੁਜ਼ਗਾਰ ਤੇ ਲਾ ਰਿਹਾ ਸੀ, ਇਹੋ ਜਿਹੇ ਬੰਦੇ ਨਾਲ ਇਹੋ ਜਿਹੀ ਘਟਨਾ ਵਾਪਰ ਜਾਣੀ ਇੱਕ ਸਮਾਜ ਵਾਸਤੇ ਵੀ ਬਹੁਤ ਵੱਡਾ ਘਾਟਾ, ਉਹਨਾਂ ਦੇ ਪਰਿਵਾਰ ਵਾਸਤੇ ਤੇ ਹੈਗਾ ਹੀ ਹੈਗਾ। ਤੇ ਮੈਂ ਸਾਰੀਆਂ ਇਹ ਬੜਾ ਦੁਖਦਾਈ ਆ ਤੇ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਧਿਰਾਂ ਨੂੰ, ਜਿੰਨੇ ਵੀ ਕੋਈ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ ਵੀ ਵਸਦੇ ਲੋਕ ਜਿਹੜੇ ਆ, ਕੋਈ ਚਾਹੁੰਦੇ ਆ ਕਿ ਚੰਗਾ ਸਿਸਟਮ ਹੋਵੇ, ਕਿ ਕਿਸੇ ਨਾਲ ਇਨਸਾਫ ਹੋਵੇ, ਕਿਸੇ ਨਾਲ ਧੱਕੇਸ਼ਾਹੀ ਨਾ ਹੋਵੇ, ਸਾਰਿਆਂ ਦਾ ਫਰਜ਼ ਬਣਦਾ ਇਹ ਪਰਿਵਾਰ ਦਾ ਸਾਥ ਦੇਣ ਦਾ। ਤੇ ਇਹ ਜਿਹੜੀ ਜ਼ਾਲਮਾਨਾ ਮਨੁੱਖੀ ਕਦਰਾਂ ਕੀਮਤਾਂ ਨੂੰ ਛਿੱਕੇ ਟੰਗ ਕੇ ਜਿਹੀ ਹਰਕਤਾਂ ਹੋਈਆਂ, ਉਹਨਾਂ ਲੋਕਾਂ ਨੂੰ ਜਿਹੜਾ ਕਿ ਸਖਤ ਸਜ਼ਾ ਮਿਲੇ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਕਿ ਕੋਈ ਇਹੋ ਜਿਹੀ ਜੁਰਤ ਨਾ ਕਰ ਸਕੇ ਕਿ ਇਹੋ ਜਿਹਾ ਕਾਰਾ ਕਰਨ ਦੀ। ਬਾਕੀ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਕੀ ਵਾਪਰ ਰਿਹਾ, ਇਹ ਕੀ ਇਹ ਪੁਲਿਸ ਰਾਜ ਬਣਾਇਆ ਜਾ ਰਿਹਾ ਕਿ ਇਹ ਪੁਲਿਸ ਜਿਹਨੂੰ ਮਰਜ਼ੀ ਚੁੱਕੇ, ਉਹਨੂੰ ਮਰਜ਼ੀ ਜਿੱਦਾਂ ਖਤਮ ਕਰਦੇ, ਉਹਨੂੰ ਉਹਦਾ ਐਨਕਾਊਂਟਰ ਕਰਦੇ, ਉਹ ਤੇ ਤਸ਼ੱਦਦ ਕਰਕੇ ਉਹਨੂੰ ਥਾਣਿਆਂ 'ਚ ਜਾਂ ਸੀਆਈਏ ਸਟਾਫਾਂ 'ਚ ਮਾਰ ਦੇਵੇ। ਇਹ ਲੋਕਤੰਤਰ ਹੈ? ਇਹ ਕੀ ਹੋ ਰਿਹਾ? ਇਸ ਕਰਕੇ ਸਾਰੇ ਆਪੋ ਆਪਣੇ ਅਸੀਂ ਉਹਨਾਂ ਨੂੰ ਵੀ, ਅਫਸਰਾਂ ਨੂੰ ਵੀ, ਸਾਰਿਆਂ ਨੂੰ ਕਹਿੰਦੇ ਆ ਕਿ ਤੁਸੀਂ ਆਪਣੇ ਆਪ ਅੰਦਰ ਝਾਤੀ ਮਾਰੋ, ਇਹੋ ਜਿਹੀ ਘਟਨਾ ਕੱਲ੍ਹ ਨੂੰ ਤੁਹਾਡੇ ਨਾਲ ਵਾਪਰੇ ਤੇ ਫਿਰ ਕੀ ਬਣੂਗਾ? ਇਸ ਕਰਕੇ ਤੁਸੀਂ ਸਾਰੇ ਜਾਣੇ ਇਹ ਜਿਹੜੀ ਇੱਕ ਮਨੁੱਖੀ ਕਦਰਾਂ ਕੀਮਤਾਂ ਦੀ ਰਾਖੀ ਲਈ, ਇਹ ਮਨੁੱਖੀ ਹੱਕਾਂ ਦੀ ਰਾਖੀ ਲਈ ਸਾਰੇ ਜਣੇ ਅੱਗੇ ਆਓ। 5 ਤਰੀਕ ਨੂੰ ਇਹਨਾਂ ਨੇ ਆਪਣੇ ਪਰਿਵਾਰ ਦਾ ਇੱਕ ਜੀਅ ਖੋਹਣ ਤੋਂ ਬਾਅਦ ਵੀ ਇਹਨਾਂ ਨੂੰ ਸੜਕਾਂ ਤੇ ਰੁਲ ਕੇ ਇਨਸਾਫ ਲੈਣਾ ਮੰਗਣਾ ਪੈ ਰਿਹਾ। ਇਸ ਕਰਕੇ ਸਾਰਿਆਂ ਦਾ ਫਰਜ਼ ਬਣਦਾ ਕਿ ਇਹਨਾਂ ਦਾ ਜੋ 5 ਤਰੀਕ ਨੂੰ 11 ਵਜੇ ਬਠਿੰਡਾ ਐਸਐਸਪੀ ਦਫ਼ਤਰ ਦੇ ਸਾਹਮਣੇ ਇਹਨਾਂ ਜੋ ਇਕੱਠ ਰੱਖਿਆ, ਉਹ 'ਚ ਵੱਧ ਤੋਂ ਵੱਧ ਪਹੁੰਚ ਕੇ ਸ਼ਮੂਲੀਅਤ ਕਰਕੇ ਇਹਨਾਂ ਦਾ ਸਾਥ ਦੇ ਕੇ ਤੇ ਆਪਾਂ ਪ੍ਰਸ਼ਾਸਨ ਤੇ ਜੋ ਸਹੀ ਕਾਨੂੰਨੀ ਕਾਰਵਾਈ ਆ ਹੋ ਸਕੇ ਤੇ ਅੱਗੇ ਤੋਂ ਇਹਨਾਂ ਚੀਜ਼ਾਂ ਤੇ ਰੋਕ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਬਰ ਸੁਣ ਕੇ ਜੋ ਵੀ ਇੱਕ ਇਨਸਾਨੀ ਹਿਰਦਾ ਰੱਖਦਾ ਕੋਈ ਇਨਸਾਨ, ਉਹਦਾ ਦਿਲ ਬੜਾ ਦੁਖੀ ਹੋਇਆ ਕਿ ਸਾਡੇ ਜਿਹੜਾ ਸਿਸਟਮ ਆ ਉਹ ਕਿੱਦਾਂ ਕੰਮ ਕਰ ਰਿਹਾ, ਕਿੱਦਾਂ ਜ਼ੁਲਮ ਕਰ ਰਿਹਾ ਇੱਕ ਆਮ ਸ਼ਹਿਰੀ ਨਾਲ ਜਿਹਦਾ ਕੋਈ ਕਸੂਰ ਨਹੀਂ। ਬੇਕਸੂਰ ਲੋਕਾਂ ਨੂੰ ਚੁੱਕ ਕੇ ਉਹਨਾਂ ਨੂੰ ਇਹੋ ਜਿਹਾ ਤਸ਼ੱਦਦ ਕਰਕੇ ਮਾਰ ਦੇਣਾ, ਮੇਰਾ ਖਿਆਲ ਹੈ ਕਿ ਸੱਭਿਅ ਇੱਕ ਸਮਾਜ 'ਚ ਉਹਦੀ ਕੋਈ ਥਾਂ ਨਹੀਂ ਹੈ, ਉਹ ਕਾਨੂੰਨ 'ਚ ਕੋਈ ਉਹਦੀ ਥਾਂ ਨਹੀਂ। ਪਰ ਇਹੋ ਜਿਹੇ ਹਾਲਾਤ ਮੇਰਾ ਖਿਆਲ ਹੈ ਕਿ ਸਾਡੀ ਕੌਮ ਦੀ ਬਦਕਿਸਮਤੀ ਲਾ ਲਓ ਜਾਂ ਸਾਡੇ ਪੰਜਾਬ ਦੇ ਲੋਕਾਂ ਦੀ ਕਿ ਸਾਡੇ ਰੋਜ਼ ਇਹੋ ਜਿਹੀਆਂ ਘਟਨਾ ਵਾਪਰਦੀਆਂ। ਇਹ ਇੱਕ ਹੋਣਹਾਰ ਨੌਜਵਾਨ ਨੂੰ ਜਿਹੜਾ ਆਪਣਾ ਵਧੀਆ ਕਾਰੋਬਾਰ ਕਰਕੇ ਨੌਜਵਾਨਾਂ ਨੂੰ ਚੰਗਾ ਸਿੱਖਿਆ ਦੇ ਕੇ ਉਹਨਾਂ ਨੂੰ ਰੁਜ਼ਗਾਰ ਤੇ ਲਾ ਰਿਹਾ ਸੀ, ਇਹੋ ਜਿਹੇ ਬੰਦੇ ਨਾਲ ਇਹੋ ਜਿਹੀ ਘਟਨਾ ਵਾਪਰ ਜਾਣੀ ਇੱਕ ਸਮਾਜ ਵਾਸਤੇ ਵੀ ਬਹੁਤ ਵੱਡਾ ਘਾਟਾ, ਉਹਨਾਂ ਦੇ ਪਰਿਵਾਰ ਵਾਸਤੇ ਤੇ ਹੈਗਾ ਹੀ ਹੈਗਾ। ਤੇ ਮੈਂ ਸਾਰੀਆਂ ਇਹ ਬੜਾ ਦੁਖਦਾਈ ਆ ਤੇ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਧਿਰਾਂ ਨੂੰ, ਜਿੰਨੇ ਵੀ ਕੋਈ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ ਵੀ ਵਸਦੇ ਲੋਕ ਜਿਹੜੇ ਆ, ਕੋਈ ਚਾਹੁੰਦੇ ਆ ਕਿ ਚੰਗਾ ਸਿਸਟਮ ਹੋਵੇ, ਕਿ ਕਿਸੇ ਨਾਲ ਇਨਸਾਫ ਹੋਵੇ, ਕਿਸੇ ਨਾਲ ਧੱਕੇਸ਼ਾਹੀ ਨਾ ਹੋਵੇ, ਸਾਰਿਆਂ ਦਾ ਫਰਜ਼ ਬਣਦਾ ਇਹ ਪਰਿਵਾਰ ਦਾ ਸਾਥ ਦੇਣ ਦਾ। ਤੇ ਇਹ ਜਿਹੜੀ ਜ਼ਾਲਮਾਨਾ ਮਨੁੱਖੀ ਕਦਰਾਂ ਕੀਮਤਾਂ ਨੂੰ ਛਿੱਕੇ ਟੰਗ ਕੇ ਜਿਹੀ ਹਰਕਤਾਂ ਹੋਈਆਂ, ਉਹਨਾਂ ਲੋਕਾਂ ਨੂੰ ਜਿਹੜਾ ਕਿ ਸਖਤ ਸਜ਼ਾ ਮਿਲੇ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਕਿ ਕੋਈ ਇਹੋ ਜਿਹੀ ਜੁਰਤ ਨਾ ਕਰ ਸਕੇ ਕਿ ਇਹੋ ਜਿਹਾ ਕਾਰਾ ਕਰਨ ਦੀ। ਬਾਕੀ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਕੀ ਵਾਪਰ ਰਿਹਾ, ਇਹ ਕੀ ਇਹ ਪੁਲਿਸ ਰਾਜ ਬਣਾਇਆ ਜਾ ਰਿਹਾ ਕਿ ਇਹ ਪੁਲਿਸ ਜਿਹਨੂੰ ਮਰਜ਼ੀ ਚੁੱਕੇ, ਉਹਨੂੰ ਮਰਜ਼ੀ ਜਿੱਦਾਂ ਖਤਮ ਕਰਦੇ, ਉਹਨੂੰ ਉਹਦਾ ਐਨਕਾਊਂਟਰ ਕਰਦੇ, ਉਹ ਤੇ ਤਸ਼ੱਦਦ ਕਰਕੇ ਉਹਨੂੰ ਥਾਣਿਆਂ 'ਚ ਜਾਂ ਸੀਆਈਏ ਸਟਾਫਾਂ 'ਚ ਮਾਰ ਦੇਵੇ। ਇਹ ਲੋਕਤੰਤਰ ਹੈ? ਇਹ ਕੀ ਹੋ ਰਿਹਾ? ਇਸ ਕਰਕੇ ਸਾਰੇ ਆਪੋ ਆਪਣੇ ਅਸੀਂ ਉਹਨਾਂ ਨੂੰ ਵੀ, ਅਫਸਰਾਂ ਨੂੰ ਵੀ, ਸਾਰਿਆਂ ਨੂੰ ਕਹਿੰਦੇ ਆ ਕਿ ਤੁਸੀਂ ਆਪਣੇ ਆਪ ਅੰਦਰ ਝਾਤੀ ਮਾਰੋ, ਇਹੋ ਜਿਹੀ ਘਟਨਾ ਕੱਲ੍ਹ ਨੂੰ ਤੁਹਾਡੇ ਨਾਲ ਵਾਪਰੇ ਤੇ ਫਿਰ ਕੀ ਬਣੂਗਾ? ਇਸ ਕਰਕੇ ਤੁਸੀਂ ਸਾਰੇ ਜਾਣੇ ਇਹ ਜਿਹੜੀ ਇੱਕ ਮਨੁੱਖੀ ਕਦਰਾਂ ਕੀਮਤਾਂ ਦੀ ਰਾਖੀ ਲਈ, ਇਹ ਮਨੁੱਖੀ ਹੱਕਾਂ ਦੀ ਰਾਖੀ ਲਈ ਸਾਰੇ ਜਣੇ ਅੱਗੇ ਆਓ। 5 ਤਰੀਕ ਨੂੰ ਇਹਨਾਂ ਨੇ ਆਪਣੇ ਪਰਿਵਾਰ ਦਾ ਇੱਕ ਜੀਅ ਖੋਹਣ ਤੋਂ ਬਾਵਜੂਦ ਵੀ ਇਹਨਾਂ ਨੂੰ ਸੜਕਾਂ ਤੇ ਰੁਲ ਕੇ ਇਨਸਾਫ ਲੈਣਾ ਮੰਗਣਾ ਪੈ ਰਿਹਾ। ਇਸ ਕਰਕੇ ਸਾਰਿਆਂ ਦਾ ਫਰਜ਼ ਬਣਦਾ ਕਿ ਇਹਨਾਂ ਦਾ ਜੋ 5 ਤਰੀਕ ਨੂੰ 11 ਵਜੇ ਬਠਿੰਡਾ ਐਸਐਸਪੀ ਦਫ਼ਤਰ ਦੇ ਸਾਹਮਣੇ ਇਹਨਾਂ ਜੋ ਇਕੱਠ ਰੱਖਿਆ, ਉਹ 'ਚ ਵੱਧ ਤੋਂ ਵੱਧ ਪਹੁੰਚ ਕੇ ਸ਼ਮੂਲੀਅਤ ਕਰਕੇ ਇਹਨਾਂ ਦਾ ਸਾਥ ਦੇ ਕੇ ਤੇ ਆਪਾਂ ਪ੍ਰਸ਼ਾਸਨ ਤੇ ਜੋ ਸਹੀ ਕਾਨੂੰਨੀ ਕਾਰਵਾਈ ਆ ਹੋ ਸਕੇ ਤੇ ਅੱਗੇ ਤੋਂ ਇਹਨਾਂ ਚੀਜ਼ਾਂ ਤੇ ਰੋਕ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।